ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਕਰਮ ਵਾਲੀ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਹਾਲੇ ਤੱਕ ਆਪਣਾ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਬਈ ਆਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਜੀ, ਸ਼ੁਕਰ ਆ ਪ੍ਰਮਾਤਮਾ ਦਾ।
ਤੇ ਰੇਟ ਫਿਰ ਅੱਜ ਕਿਵੇਂ ਦੇ ਰਹਿਣਗੇ ਬਾਈ?
ਰੇਟ ਬਾਈ ਮੰਨ ਲਾ ਵੀ ਰੇਟ ਆਪਾਂ ਜਾਇਜ਼ ਹੀ ਕਰਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਪਰ ਰੇਟ ਫਿਕਸ ਜਾਂ ਰੇਟ ਹੋਊਗਾ, ਕੋਈ ਮਾਨਤਾਨ ਵਾਲਾ ਰੇਟ ਹੀ ਹੋਊਗਾ ਬਾਈ।
ਠੀਕ ਹੈ ਬਾਈ,
ਕੋਈ ਬਾਹਲਾ ਮੁੱਲ ਨਹੀਂ ਕਰਨਾ ਆਪਾਂ ਵੀ ਮੰਗੀ ਆ ਉਹ ਲੱਖ ਤੇ ਅੱਸੀ ਦੀ ਦੇ ਦਿਓ, ਪਝੱਤਰ ਦੀ ਦੇ ਦਿਓ, ਉਹ ਜਾਂ ਮੁੱਲ ਨਹੀਂ ਕਰਨਾ, ਬਾ ਕੋਈ ਛੋੜ ਛੱਪੇ ਵਾਲਾ ਮੁੱਲ ਹੀ ਹੋਊਗਾ।
ਠੀਕ ਹੈ। ਹੂੰ ਠੀਕ ਹੈ ਬਾਈ,
ਪਹਿਲਾਂ ਵਾਲੀ ਕਾਲੀ ਵੈੜ ਦੀ ਵੀਡੀਓ ਪਾਈ ਜਰਸੀ ਦੇ ਉੱਤੇ, ਬਿਆਸੀ ਮੰਗਿਆ ਬੰਦੇ ਨੇ, ਬਿਆਸੀ ਪਾਇਆ ਤੇ ਆਪਾਂ ਹਜ਼ਾਰ ਰੁਪਇਆ ਖੁਸ਼ੀ ਨਾਲ ਛੋੜ ਕੀਤੀ ਬੰਦੇ ਨੇ।
ਠੀਕ ਹੈ। ਹੂੰ ਠੀਕ ਹੈ ਬਾਈ।
ਹਾਂਜੀ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ।
ਨੇੜੇ ਭਾਈ ਭਗਤਾ ਸ਼ਹਿਰ ਨੇੜੇ ਆ, ਬਰਗਾੜੀ ਸ਼ਹਿਰ, ਬਾਜਾਖਾਨਾ ਸ਼ਹਿਰ ਹੈ ਨੇੜੇ ਆ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਹਾਂਜੀ, ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ ਬਾਈ।
ਹਾਂਜੀ,
ਪਹਿਲੇ ਨੰਬਰ ਵਾਲੇ ਤੋਂ ਸ਼ੁਰੂ ਕਰੀਏ।
ਇਹ ਬਾਈ ਪਹਿਲਣ ਆ, ਚਾਰ ਦੰਦ ਦਾ ਮੂੰਹ ਦੀ ਬੱਚੀ,
ਮੂੰਹੋਂ ਚਾਰ ਦੰਦ ਹੈ, ਪਲੂਣ ਸੂਈ ਆ। ਕਦੋਂ ਸੂਈ ਆ ਬਾਈ?
ਕੱਲ ਹੀ ਸੂਈ ਆ ਬਾਈ ਦੁਪਹਿਰੇ ਬਾਰਾਂ ਇੱਕ ਵਜੇ।
ਠੀਕ ਆ।
ਹਾਂ, ਤੇ ਕੱਲ ਹੀ ਲਈ ਆ ਆਪਾਂ।
ਹੂੰ
ਜੇਰ ਜੂਰ ਦੀ ਬੰਦਿਆਂ ਨੇ ਆਪਾਂ ਨੂੰ ਵੀਡੀਓ ਦਿਖਾਈ ਆ, ਪਰ ਆਪਣੇ ਕੋਲ ਵੀਡੀਓ ਹੈ ਨਹੀਂ ਕਿ ਜੇਰ ਜੂਰ ਦੀ ਗਾਰੰਟੀ ਹੋਊਗੀ, ਸੀਲ ਠੰਡੀ ਦੀ, ਭਾਰ ਦੀ, ਥਣਾਂ ਦੀ, ਸਾਰੇ ਪਾਸੇ ਦੀ ਗਾਰੰਟੀ ਹੋਊਗੀ।
ਹੂੰ ਤੇ ਬੱਚਾ ਕੀ ਆ ਗਿਆ ਬਾਈ ਮਗਰ?
ਮਗਰ ਬੱਚਾ ਆ ਗਿਆ ਬਾਈ ਇਹਦੇ, ਜਰਸੀ ਦਾ ਸੀਮਨ ਲੱਗਿਆ ਸੀਗਾ, ਮਗਰ ਬੱਚਾ ਆ ਗਿਆ ਜੀ।
ਬੱਚਾ ਇਹਦੇ ਵਿੱਚ। ਤੇ ਬਾਈ ਚੋਣ ਚ ਪਾ ਕਿਵੇਂ ਦਾ?
ਚੋਣ ਚਬਾ ਦੀ ਇੱਕ ਨੰਬਰ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਹੂੰ
ਸੀਲ ਠੰਡੀ ਇੰਨੀ ਆ, ਭਲੇ ਜਵਾਕ ਬੈਠੇ ਨੇ ਥੱਲੇ, ਉਹ ਜਾਂ ਨਹੀਂ।
ਬਾਕੀ ਫੀਡਿੰਗ ਚੈੱਕ ਕਰਾਂ,
ਲੇਵੇ ਲੂਵ ਦੀ ਫਿਟਿੰਗ ਬਹੁਤ ਆ, ਤੜਕੇ ਬਾਈ ਪੰਜ ਛੇ ਕਿਲੋ ਬੋਲਾ ਕੱਢਿਆ ਬੱਚੀ ਨੇ, ਸਫਾਈ ਬਾਹਲੀ ਆ।
ਸਫਾਈ ਵਾਲੀ ਆ ਨਾ।
ਆਪਾਂ ਵੀਡੀਓ ਦੇ ਵਿੱਚ ਕਹਿੰਦੇ ਆ ਬਾਈ, ਨਾ ਇਹ ਬਾਹਲੀ ਵੱਡੀ ਆ ਨਾ ਇਹ ਛੋਟੀ ਆ, ਮੀਡੀਅਮ ਸਾਈਜ਼ ਆ, ਜਿਵੇਂ ਘਰੇਲੂ ਰੱਖਣ ਵਾਲਾ ਸੱਜਣ ਵੀਰ ਨੇ।
ਸਹੀ ਗੱਲ। ਹੂੰ ਸਹੀ ਗੱਲ ਆ। ਬਾਕੀ ਥਣਾ ਥਣਾ ਦਾ ਸਾਈਜ਼ ਬਈ ਇੱਕ ਨੰਬਰ।
ਥਣਾ ਇਹਦਾ ਬਾਈ ਆਪਾਂ ਨਿਆਣਾ ਪਾ ਕੇ ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ। ਚੋਣ ਪਸਮਾਤ ਐਂ ਲੱਗਿਆ ਵੀ ਜਿਵੇਂ ਇਹਨੂੰ ਹੀ ਕਰਮ ਵਾਲੀ ਤੇ ਸੀਲ ਠੰਡੀ ਚੈੱਕ ਕਰ ਬਾਈ, ਲੈ ਲੈ ਜੇ ਮਰਜੀ ਬੈਠਾ ਰਹਿ, ਉਹ ਵੀ ਕੋਈ ਕੰਮ ਨਹੀਂ ਬਾਈ ਯਾਰ, ਲੱਤਾਂ ਛੜਾਂ ਵਾਲੀ ਬੱਚੀ ਹੈ ਨਹੀਂ।
ਠੀਕ ਆ। ਹੂੰ ਬਾਕੀ ਨਿਖੜਵਾ ਥਣ, ਠੰਡੀ ਠੰਡੀ ਫੁੱਲ। ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ।
ਹਾਂਜੀ ਬਾਈ,
ਬਾਕੀ ਬਰੀਡ ਬਹੁਤ ਆ ਵੱਛੀ ਤੇ ਹਨਾ।
ਬਰੀਕ ਆ, ਹਾਂ ਬਰੀਡ ਵੀ ਬਹੁਤ ਆ ਤੇ ਬਰੀਕਾਂ ਬਰੂਕੀਆਂ ਪੈਠ ਪੁੜਾ ਸਾਫ ਆ ਬਾਈ ਜਿੰਨੀ ਆ ਯਾਰ, ਕਿਸੇ ਪਾਸੇ ਹੱਥ ਧਰਾ ਨਹੀਂ ਬੱਚੀ ਦੇ।
ਸਹੀ ਗੱਲ। ਹੂੰ ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ।
ਹਾਂ, ਫੇਸ ਫੂਸ ਕੁਆਲਿਟੀ, ਚਾਰ ਦੰਦ ਆ ਮੂੰਹ,
ਕੱਦ ਕਾਠ ਬਾਈ ਨੇ ਬਾਈ ਦੱਸਤਾ, ਨਾ ਤਾਂ ਬਾਹਲੀ ਵੱਡੀ ਆ ਦੇਖੋ ਤੇ ਨਾ ਬਾਹਲੀ ਛੋਟੀ ਆ।
ਨਾ ਬਾਹਲੀ ਛੋਟੀ ਐ ਵੀ ਨਾ ਬਾਹਲੀ ਵੱਡੀ ਆ ਨਾ ਛੋਟੀ ਆ, ਦਰਮਿਆਨਾ ਮੇਲ ਅਠਾਰਾਂ ਵੀਹ ਕਿਲੋ ਦੁੱਧ ਬੱਚੀ ਪਾਉਣ ਵਾਲੀ ਆ।
ਹੂੰ ਠੀਕ ਹੈ ਬਾਈ।
ਹਾਂਜੀ ਬਾਈ,
ਬਾਕੀ ਥਣਾਂ ਦਾ ਜਿਹੜਾ ਸਾਈਜ਼ ਆ, ਇੱਕ ਨੰਬਰ ਥਣ ਲੱਗਿਆ ਵਾ।
ਫਿਟਿੰਗ ਵਾਲਾ ਲੇਵਾ ਬਾਈ ਐਂ ਰਹੂਗਾ, ਦਸ ਸੂਏ ਚੋਲਣ ਪਹਿਲਾਂ ਨਹੀਂ ਲੱਗੂ ਨਾਲੇ।
ਸਹੀ ਗੱਲ ਆ।
ਹਾਂਜੀ ਬਾਈ,
ਬਾਈ ਦੇ ਦੱਸਣ ਮੁਤਾਬਕ ਬਾਈ ਦੰਦੋਂ ਆ ਗਈ ਇਹ ਚਾਰ ਦੰਦ।
ਬਾਕੀ ਸੀਲ ਠੰਡੀ ਦੇਖ ਬਾਈ ਯਾਰ, ਲੈ ਜੇ ਮਰਜੀ ਬੈਠਾ ਰਹੇ ਬੱਚੀ ਥੱਲੇ, ਲੈ ਲੈ ਪਹਿਲਣ ਬੱਚੀ ਆਮ ਐ ਬੈਠਣ ਨਹੀਂ ਦੇ ਥੱਲੇ ਬਾਈ।
ਹੂੰ ਸਹੀ ਗੱਲ ਆ, ਸਹੀ ਗੱਲ ਆ, ਬਾਹਲੀ ਠੰਡੀ ਆ ਨਾ। ਕਿਆ ਬਾਤ ਆ ਬਾਈ। ਹੂੰ ਤੇ ਬਾਈ ਮੁੱਲ ਫਿਰ ਇਹਦਾ ਕੀ ਰਹੂਗਾ?
ਹਾਂਜੀ ਬਾਈ, ਮੁੱਲ ਬਾਈ ਦੇਣ ਲੈਣ ਬਹੱਤਰ ਹਜ਼ਾਰ ਦੀ ਦੇਣੀ ਆ ਬੱਚੀ ਬਾਈ, ਮੁੱਲ ਜਿੰਨਾ ਮਰਜੀ ਕਰਾ ਲਓ।
ਹੋ ਜੂ ਥੋੜਾ ਘਣਾ ਮਾਨਤਾਨ?
ਕਰ ਦਿਓਗੇ ਥੋੜਾ ਘਣਾ ਮਾਨਤਾ?
ਹਾਂ, ਥੋੜਾ ਘਣਾ ਮਾਨਤਾਨ ਹੋਊਗਾ ਬਾਈ ਮੌਕੇ ਤੇ, ਮੰਨ ਲਾ ਵੀ ਇਹ ਮਾਨਤਾਨ ਨਹੀਂ ਹੋਊਗਾ, ਤੁਹਾਨੂੰ ਮੈਂ ਧਾਰਾਂ ਧੂਰਾ ਮਾਰ ਕੇ ਦਿਖਾ ਦਿੰਦਾ ਜੀ।
ਠੀਕ ਆ, ਧਾਰਾਂ ਬਾਈ ਕਹਿੰਦਾ ਆਪਾਂ ਬਾਈ ਮਾਰ ਕੇ ਦਿਖਾ ਦਿੰਨੇ ਹੈਗੇ।
ਹਾਂਜੀ,
ਲੈ ਬਾਈ ਚੋਣ ਚ ਵਾਪਸ ਚੈੱਕ ਕਰਾਣੇ, ਬੜੀ ਚੰਗੀ ਚਵਾਈ ਆ ਬਾਈ ਹਨਾ।
ਚੋਣ ਦੀ ਤਾਂ ਬਾਈ ਦੇਖ ਤੂੰ ਯਾਰ, ਲੈ
ਹੂੰ, ਸਹੀ ਗੱਲ ਆ, ਗੁੱਥੀਆਂ ਕੱਢਣ ਵਾਲਾ ਕੰਮ ਆ ਕਿ ਨਹੀਂ?
ਲੈ। ਹਾਂ, ਬਾਲੀ ਚੋਣ ਦੀ ਤਾਂ ਇੱਕ ਨੰਬਰ ਆ ਬਾਈ ਯਾਰ, ਬੰਦਾ ਆਨਲਾਈਨ ਬੈਠਾ ਮੰਗਾ ਲੇ, ਥਣਾਂ ਦੀ ਭਾਰ ਦੀ ਗਾਰੰਟੀ ਹੋਊ ਜਮਾਂ ਐ ਦੇਖ।
ਸਹੀ ਗੱਲ ਆ। ਲੈ ਚੈੱਕ ਕਰੋ ਬਾਈ, ਬਹੁਤ ਸੋਹਣਾ ਚੋਣ ਚਵਾ, ਮੋਟੀ ਮੋਟੀ ਚਵਾਈ ਆ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਕਰਦੀ ਕਿ ਨਹੀਂ।
ਲੈ। ਚੋਰਲ ਚੋਰਲ ਜਿਹੇ ਵਾਲਾ ਕੰਮ ਨਹੀਂ ਬਾਈ ਦੇਖ।
ਹੂੰ, ਨਿਬੜਨ ਵਾਲੀ ਚਵਾਈ ਆ ਕਿ ਨਹੀਂ?
ਹਾਂ,
ਸਹੀ ਗੱਲ ਆ। ਬਾਕੀ ਸਫਾਈ ਸਫੂਈ ਲੇਵੇ ਦੀ ਥਣਾ ਦਾ ਸਹੀ ਗੱਲ ਆ, ਨਾ ਬੱਚਾ ਲਾਇਆ ਤੇ ਨਾ ਪਸਮਾ ਕਰਾਇਆ ਕਿ ਨਹੀਂ?
ਬਾਕੀ ਬਾਈ ਥਣਾ ਥੁਣਾ ਦੀ ਬੈਥ ਬੁੱਥ ਦੇਖ ਕਿੱਡੀ ਸੋਹਣੀ ਆ, ਬਾਕੀ ਐ ਮੁੱਠੀ ਵਾਲਾ ਥਾਣਾ ਮੋਟਾ ਬਾਈ। ਹਾਂ ਹਾਂ ਬਾਈ, ਬਾਕੀ ਮੁੱਲ ਵੀ ਬਾਈ ਜਮਾ ਫਿਕਸ ਜਿਹਾ ਆਪਣਾ ਮੁੱਲ ਆ, ਕੋਈ ਐਦੂ ਮੰਦੀ ਦਾ ਕੋਈ ਦਿੰਦਾ ਵੀ ਨਹੀਂ ਬਾਈ ਯਾਰ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ।
ਹਾਂਜੀ ਬਾਈ,
ਤੇ ਦੋ ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਬਾਈ ਦੂਜਾ ਸੂਆ, ਇਹ ਛੇ ਦੰਦ ਆ ਮੂੰਹ ਦੀ,
ਮੂੰਹੋਂ ਸੇ ਦੰਦ, ਦੂਜਾ ਸੂਆ।
ਦੂਜਾ ਸੂਆ, ਮਗਰ ਵੱਛੀ ਆ ਜੀ ਇਹਦੇ, ਬੱਚੀ ਬਹੁਤ ਚੰਗੀ ਹੈ ਬਾਈ।
ਬੱਚਾ ਦਿਖਾ ਦਈਏ ਪਹਿਲਾਂ, ਬੱਚਾ ਬੜਾ ਪਿਆਰਾ ਹਨਾ, ਵੱਡਾ ਵੱਡਾ ਬਹੁਤ ਪਾਇਆ ਬੱਚਾ।
ਹਾਂਜੀ ਬਾਈ, ਬਹੁਤ ਵੱਡਾ, ਪਰਸੋਂ ਸੂਈ ਹੈ ਬੈੜ, ਸੋਲਾਂ ਸਤਾਰਾਂ ਕਿਲੋ ਬੌਲੀ ਆ ਚੋਣ ਦੀ ਬੈੜ ਨੂੰ ਹੁਣ।
ਹੂੰ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ।
ਦੋ ਟਾਈਮ ਤਿੰਨ ਟਾਈਮ ਬੰਦਾ ਇੱਥੇ ਆ ਜੇ ਚੁਆਈ ਕਰ ਸਕਦਾ ਬਾਈ ਯਾਰ।
ਠੀਕ ਆ।
ਹਾਂਜੀ ਬਾਈ,
ਬਾਕੀ ਇਹਨੂੰ ਕਹਿ ਸਕਦਾ ਪੂਰੀ ਲੰਮੀ ਤੇ ਵੱਡੀ ਹਨਾ।
ਪੂਰੀ ਲੰਮੀ ਤੇ ਵੱਡੀ, ਕੋਈ ਛੋਟੀ ਨਾ ਮੰਨੇ ਬਾਈ ਇਹਨੂੰ, ਜਿਹਨੂੰ ਕਹਿ ਦਿੰਦਾ ਅਗਲਾ ਮੋਢੇ ਤੱਕ ਹੁੰਦੀ ਆ, ਉਹ ਗੱਲ ਆ ਬਾਈ ਯਾਰ।
ਸਹੀ ਗੱਲ ਆ,
ਲੈ ਆਉਂਦੀ ਐ ਇਹਨੂੰ ਫੁੱਲ ਵੱਡੀ ਆ ਬਾਈ ਯਾਰ, ਫਾਰਮ ਵਾਲੇ ਗਾਂਗਾਂ ਜਿੱਡੀ ਆ।
ਆਉਂਦੀ ਆ ਹਨਾ। ਸਹੀ ਗੱਲ ਆ। ਹੂੰ,
ਇਹਦੇ ਨਾਲ ਇਹ ਥਣਾਂ ਤੇ ਭਲਾਂ ਭੁਲਾਂ ਬਾਈ ਯਾਰ, ਲੇਵੇ ਫੀਟਿੰਗ ਬਹੁਤ ਆ ਬੱਚੀ ਦੀ ਲੇਵੇ ਦੀ ਬਾਈ।
ਬਾਕੀ ਲੇਵਾ ਫੀਟਿੰਗ ਦੇਖ ਹਨਾ। ਸਹੀ ਗੱਲ ਆ, ਫੀਟਿੰਗ ਫੂਟਿੰਗ ਦੇਖੋ।
ਇਹਦਾ ਥੋੜੀ ਜਿਹੀ ਭਲਾਂ ਬੈਠ ਤੇ ਜੇ ਪਰਸੋਂ ਸੂਈ ਆ, ਬੱਚੀ ਮਗਰ ਆ ਜੀ।
ਹੂੰ, ਬੱਚਾ ਮਗਰ ਆ ਗਿਆ ਬੱਸੀ, ਮੋਟਾ ਥਣ, ਨਾੜਾਂ ਨੂੜਾਂ ਵੀ ਫੁੱਲ ਚੰਗੀ ਆ।
ਬਾਕੀ ਥਾਣਾ ਇਹ ਮੋਟਾ ਮੋਟਾ ਥਣ ਲੱਗਿਆ ਪੈ ਪਰ।
ਬਾਕੀ ਬਾਈ ਪਲੀ ਵੀ ਵੈੜ ਆ ਪੂਰੀ, ਨਾਲ ਬੱਚਾ ਵੀ ਤਿਆਰ ਹੋਣ ਵਾਲਾ ਕਿ ਨਹੀਂ?
ਹਾਂਜੀ ਬਾਈ, ਹਾਂਜੀ, ਨਾਲ ਮਗਰ ਬੱਚੀ ਆ ਜੀ।
ਸਹੀ ਗੱਲ ਆ।
ਹਾਂਜੀ ਬਾਈ, ਚੰਗਾ ਸੀਮਨ ਭਰਾਇਆ ਵਾ ਸੀਗਾ ਬਾਈ ਮਾਲਕਾਂ ਦੇ ਦੱਸਣ ਮੁਤਾਬਕ।
ਬੱਚਾ ਇਹਦੇ ਮਗਰ ਕਰਮ ਵਾਲੀ ਦੇ ਬੱਚੀ ਆ ਗਈ। ਠੀਕ ਆ।
ਹਾਂ, ਬੱਚੀ ਆ ਮਗਰ ਬਾਈ।
ਬਾਕੀ ਫੇਸ ਵਗੈਰਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ।
ਦੁੱਧ ਪਲੂਨ ਨੇ ਦਿੱਤਾ ਚੌਵੀ ਪੱਚੀ ਕਿਲੋ ਇਹਨੇ।
ਠੀਕ ਆ।
ਹਾਂਜੀ, ਬੱਚੀ ਮਗਰ ਹੂੰ ਪਲੱਸ ਜਾਊ ਬਾਈ ਚੌਵੀ ਪੱਚੀ ਤੋਂ।
ਐਤਕੀ ਕਿੰਨਾ ਕੁ ਦੇ ਦੂੰ? ਤੋਰਾ ਤਾਰਾ ਬਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ।
ਬਹੁਤ ਵੱਡੀ ਆ ਬਾਈ, ਛੋਟੀ ਮੰਨ ਕੇ ਨਾ ਆਵੇ ਕੋਈ ਯਾਰ, ਜਿੱਡੀ ਕਹਦੇ ਉੱਡੀ ਆ, ਲੰਮੀ ਲੰਮੀ ਕਿੱਡੀ ਆ ਬੈਠ।
ਹੂੰ, ਸਹੀ ਗੱਲ ਆ, ਲੰਮੀ ਲੰਮੀ ਫੁੱਲ ਆ, ਕੋਈ ਵੀ ਵੀਰ ਆਊਗਾ ਛੋਟੀ ਜੀ ਮੰਨ ਕੇ ਨਾ।
ਹਾਂਜੀ ਬਾਈ, ਛੋਟੀ ਮੰਨ ਕੇ ਨਾ ਆਇਓ ਬਾਈ, ਇਹ ਗੱਲ ਆਪਣੇ।
ਹੂੰ, ਤੇ ਮੁੱਲ ਬਾਈ ਇਹਦਾ?
ਮੁੱਲ ਬਾਈ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ, ਪਚਾਨਵੇਂ ਹਜ਼ਾਰ ਦੀ ਵੈੜ ਦੇਣੀ ਆ, ਮੁੱਲ ਇੱਕ ਲੱਖ ਪੰਜ ਕਰਾ ਲਓ, ਦਸ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਹੂੰ, ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ।
ਪਚਾਸੀ ਹਜ਼ਾਰ ਦੀ ਕੱਲੀ ਗਾਂ ਦੇ ਦਾਂਗੇ, ਦਸ ਹਜ਼ਾਰ ਦੀ ਕੋਈ ਬੱਚੀ ਕੱਟਣਾ ਚਾਹੁੰਦਾ ਕੱਟ, ਬੱਚੀ ਵੀ ਕੱਟ ਦਾਂਗੇ।
ਠੀਕ ਆ।
ਹਾਂਜੀ ਬਾਈ,
ਬਾਈ ਕਹਿੰਦਾ ਜੇ ਬੱਸੀ ਵੀ ਵਿੱਚ ਕਟਾਉਣੀ ਹੋਈ ਤਾਂ ਕਟਾ ਸਕਦਾ, ਕੋਈ ਦਿੱਕਤ।
ਕੱਲੀ ਪਚਾਸੀ ਦੀ ਗਾਂ ਦੇਵਾਂਗੇ, ਸਣੇ ਬੱਚੀ ਲੈਣੀ ਆ ਪਚਾਨਵੇਂ ਹਜ਼ਾਰ ਦੀ ਦੇਣੀ ਆ ਬਾਈ।
ਠੀਕ ਆ ਬਾਈ, ਸਣੇ ਬੱਸੀ ਪਚਾਨਵੇਂ ਦੀ, ਜੇ ਬੱਸੀ ਕਟਾਉਣੀ ਆ ਤਾਂ ਪਚਾਸੀ ਦੀ।
ਹਾਂਜੀ ਬਾਈ, ਪਚਾਸੀ ਦੀ ਬਾਈ ਆਫਰ ਹੀ ਆ ਬਸ ਇੱਕ ਹਿਸਾਬ ਦਾ।
ਠੀਕ ਆ। ਬਾਈ ਕਹਿੰਦਾ ਆਫਰ ਹੀ ਆ।
ਦਸ ਹਜ਼ਾਰ ਦੀ ਆਪਾਂ ਬੱਚੀ ਕੱਟ ਲਾਂਗੇ ਯਾਰ, ਬੱਚੀ ਬਹੁਤ ਲੈਗ ਸਕੋਰ ਦੇ, ਪਰਸੋਂ ਸੂਈ ਆ ਬਾਈ, ਏਡੀ ਬੱਚੀ ਆ ਯਾਰ।
ਠੀਕ ਆ ਬਾਈ। ਬਾਈ ਮੈਂ ਕਹਿਣਾ ਬੜਾ ਚੰਗਾ ਬੱਚਾ ਹਨਾ।
ਹਾਂਜੀ ਬਾਈ,
ਸਹੀ ਗੱਲ ਆ, ਖੁੱਲੇ ਜਿਹੇ ਹੱਡਾਂ ਪੈਰਾਂ ਦਾ ਬੱਚਾ ਆ ਗਿਆ। ਧਾਰਾਂ ਮਾਰੋਗੇ ਬਾਈ ਇਹਦੀਆਂ?
ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬਾਈ।
ਮਾਰ ਦੋ ਬਾਈ। ਲੈ ਬਾਈ ਚੋਣ ਜਵਾਬ ਇਹਦਾ ਵੀ ਚੈੱਕ ਕਰਵਾਨੇ, ਬੜਾ ਚੰਗਾ ਬਾਈ ਹਨਾ।
ਚੋਣ ਚਵਾਈ ਦਾ ਬਾਈ ਇੱਕ ਨੰਬਰ ਆ ਯਾਰ, ਕੋਈ ਭੂਰ ਨਹੀਂ ਛਿੱਟਾ ਨਹੀਂ, ਥਣ ਲੱਗਿਆ ਮੋਟਾ ਮੋਟਾ। ਬਾਕੀ ਅਜੇ ਭਲਾਂ ਬੈਠਦੇ ਹੋ, ਭਲਾਂ ਭੁਲਾਂ ਲਾ ਗਈ ਨਾ ਚੋਣ ਤਾਂ ਉਦੋਂ ਬਾਨਾ ਬੱਚੀ ਦਾ ਬਾਈ।
ਸਹੀ ਗੱਲ ਆ।
ਹਾਂਜੀ ਬਾਈ,
ਹੂੰ, ਸਹੀ ਗੱਲ ਆ ਬਾਈ। ਲੈ ਕਿਆ ਬਾਤ ਆ ਬਾਈ,
ਬਾਲੀ ਸੀਲ ਠੰਡੀ ਆ ਬਾਈ, ਜਿੰਨੀ ਕਹਿੰਦੇ ਨਾੜਾ ਨੂੜਾ ਬਹੁਤ ਆ, ਬੱਚੀ ਵੱਡੀ ਬਹੁਤ ਆ।
ਸਹੀ ਗੱਲ ਆ, ਵੱਡੀ ਆ ਹਨਾ, ਜਿੰਦ ਜਾਨ ਵਾਲੀ ਵੱਛੀ ਆ।
ਹਾਂਜੀ ਬਾਈ, ਕੋਈ ਛੋਟੀ ਨਹੀਂ।
ਬਾਕੀ ਨਾੜਾਂ ਨੂੜਾਂ ਦੇਖੋ ਲੇਵੇ ਤੇ ਬੜੀਆਂ ਚੰਗੀਆਂ, ਥਣਾਂ ਦਾ ਸਾਈਜ਼ ਸੂਝ ਵੀ ਇੱਕ ਨੰਬਰ।
ਬਹੁਤ ਸੋਹਣਾ ਬਾਈ ਯਾਰ, ਹੱਥੀ ਚਵਾਈ ਵਾਲਾ ਮੋਟਾ ਮੋਟਾ ਥਾਣਾ ਤੇ ਕਹਿ ਜਾ ਲੇਵਾ ਬੱਚੀ ਨੂੰ।
ਹੂੰ, ਸਹੀ ਗੱਲ ਆ। ਲੈ ਚਾਹੇ ਮਸ਼ੀਨ ਤੇ ਚਲੋ ਚਾਹੇ ਹੱਥੀਂ, ਕਿ ਨਹੀਂ ਬਾਈ?
ਹਾਂਜੀ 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 ਬਾਈ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਤਿੰਨ ਨੰਬਰ ਤੇ ਬਾਈ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ, ਇੱਕ ਕਹਿਣ ਵਾਲੀ ਫਾਰਮ ਵਾਲੀ ਵਹਿੜ ਨਹੀਂ, ਫਾਰਮ ਚ ਲਈ ਆ ਬਾਈ ਵਹਿੜ ਇਹ।
ਠੀਕ ਆ।
ਰੀਜਨਲ ਦੂਜਾ ਸੂਆ, ਇਹਦੇ ਦਸ ਦਿਨ ਬਾਕੀ ਪਏ ਅੱਜ, ਸੱਤ ਅੱਠ ਦਿਨ।
ਤੇ ਲੇਵਾ ਤਾਂ ਗੱਲਾਂ ਕਰਾਉਂਦਾ ਹਨਾ।
ਲੇਵਾ ਤਾਂ ਬਾਈ ਜਿੱਦੇ ਮੰਨ ਲਾ ਤਿਆਰ ਹੋ ਗਈ ਨਾ, ਗੱਲਾਂ ਹੀ ਹੋਣਗੀਆਂ, ਜਿਵੇਂ ਐ ਕੰਪੀਟੀਸ਼ਨ ਵਾਲਾ ਲੇਵਾ ਕੱਢਣਾ ਬੱਚੇ ਨੇ।
ਸਹੀ ਗੱਲ ਆ, ਬੜਾ ਚੰਗਾ ਹਨਾ।
ਹਾਂਜੀ ਬਾਈ।
ਹਵਾਨੇ ਦੀ ਫੀਟਿੰਗ ਫੂਟਿੰਗ ਦੇਖੋ, ਬਾਕੀ ਥਣਾਂ ਦਾ ਸਾਈਜ਼।
ਫੀਟਿੰਗ ਦਾ ਬਾਈ ਆ ਵਾਲ ਢਿੱਲਾਂ ਦੇਖੀ ਕਿੰਨੀਆਂ ਪੰਗਾਂ ਬੱਚੀ ਦੇ ਲੈ।
ਸਹੀ ਗੱਲ ਆ।
ਸਾਰਾ ਇਹ ਭਰ ਕੇ ਸੂਣਾ ਬਾਈ ਯਾਰ।
ਕਿੰਨਾ ਕੁ ਦੁੱਧ ਦੇ ਦੂ ਐਤਕੀ?
ਪਲੂਨ ਨੇ ਪੱਚੀ ਕਿਲੋ ਦਿੱਤਾ ਬਾਈ ਇਹਨੇ।
ਠੀਕ ਆ।
ਹਾਂਜੀ ਬਾਈ।
ਤੇ ਖੋਲਿਓ ਬਾਈ, ਤੋੜ ਦਿਓ ਇਹਨੂੰ ਵੀ ਖੋਲ ਕੇ।
ਤੋੜ ਕੇ ਦਿਖਾ ਦੇ, ਐ ਮੱਲਾਂ ਵਾਂਗੂ ਤੁਰਦੀ ਬਾਈ ਯਾਰ।
ਬਾਕੀ ਜਿੰਦ ਜਾਨ ਵਾਲੀ ਵੈੜ ਆ ਕਿ ਨਹੀਂ?
ਫੁੱਲ ਜਾਨ ਵਾਲੀ ਬਾਈ, ਵੱਡੇ ਪੇਟੇ ਵਾਲੀ ਗਾਂ, ਬੱਚੇ ਬੁੱਚੇ ਚੰਗੇ ਪਾਉਣ ਵਾਲੀ।
ਬਾਕੀ ਲੇਵੇ ਦੀ ਸਫਾਈ, ਥਣਾਂ ਦਾ ਸਾਈਜ਼ ਇੱਕ ਨੰਬਰ ਆ ਗਿਆ ਕਿ ਨਹੀਂ?
ਹਾਂਜੀ, ਬਾਕੀ ਆਏ ਆ ਵੱਡੇ ਪੇਟੇ ਦੀ ਗਾਂ ਬਾਈ, ਬੱਚੇ ਬੁੱਚੇ ਚੰਗੇ ਪਾਉਣ ਵਾਲੀ ਗਾਂ।
ਹੂੰ, ਸਹੀ ਗੱਲ।
ਬਾਕੀ ਐਂ ਲੱਤਾਂ ਚੌੜੀਆਂ ਕਰ ਕਰ ਤੁਰੂ ਬਾਈ ਜਿੱਦੇ ਤਿਆਰ ਹੋ ਗਈ।
ਹੂੰ,
ਹਾਂਜੀ ਬਾਈ। ਦੇਖ ਬਹੁਤ ਆ ਬਾਈ, ਇਹ ਵੀ ਵੱਡੀ ਆ ਬੈਠਕਦਾਰ, ਦੂਜਾ ਸੂਆ ਡੀਫਰ ਵਹਿੜ ਆ ਫੁੱਲ।
ਕਿਉਂਕਿ ਜਿੰਦ ਜਾਨ ਹੀ ਬਹੁਤ ਆ ਹਨਾ। ਸਹੀ ਗੱਲ ਆ, ਇਹ ਨਹੀਂ ਹੈਗਾ ਵੀ ਲਿੱਸੜ ਜੀ ਵੈੜ ਆ ਬਾਈ।
ਲਿੱਸੜ ਜੀ ਬਾਈ, ਚੰਗੇ ਬੱਚੇ ਪਾਉਣ ਵਾਲੀ ਵਹਿੜ ਆ, ਮੰਨ ਲਾ ਵੀ ਚੰਗੇ ਕਿਸੇ ਨੇ ਬੱਚੇ ਲੈਣੇ ਆ, ਸੀਲ ਠੰਡੀ ਚੈੱਕ ਕਰ ਲੈ
ਬਾਕੀ ਜਿਹੜਾ ਹਵਾਨਾ ਲੱਗਿਆ ਉਹਦਾ ਕਹਿਣ ਦੀ ਲੋੜ ਨਹੀਂ ਹਨਾ।
ਬਾਈ ਯਾਰ, ਫਾਰਮੀ ਵੱਛੀ ਹੈ ਯਾਰ। ਹਾਂਜੀ ਬਾਈ।
ਹੂੰ, ਸਹੀ ਗੱਲ ਲੈ। ਹਵਾਨੇ ਦੀ ਨਾ ਫੀਟਿੰਗ ਫੂਟਿੰਗ ਚੈੱਕ ਕਰੋ, ਮੈਂ ਕਹਣਾ ਵੀ ਗੱਲਾਂ ਕਰਾਓ ਹਵਾਨਾ ਗਾ ਕਰਮ ਵਾਲੀ ਨੂੰ।
ਗੱਲਾਂ ਕਰਾਊ ਹਵਾਨਾ ਬਾਈ ਇਹਦਾ।
ਸਹੀ ਗੱਲ, ਚੰਗਾ ਇਹਦਾ ਬਈ ਢਾਂਚਾ ਗਾ।
ਹਾਂਜੀ ਬਾਈ।
ਤੇ ਇਹਦਾ ਮੁੱਲ ਬਾਈ ਲਾਸਟ ਵਾਲੀ?
ਮੁੱਲ ਬਾਈ ਇਹਦਾ ਫੋਨ ਤੇ ਰਹੂਗਾ, ਕਿਉਂ ਇਹ ਗੱਬਣ ਵਹਿੜ ਆ, ਅੱਜ ਕਿਸੇ ਨੂੰ ਹੋਰ ਭਾਅ ਚ ਦੇਵਾਂਗੇ ਬਾਈ, ਜਿੱਦੇ ਸੂਪੀ ਉਹਦੇ ਹੋਰ ਭਾਅ ਚ ਹੋਊਗੀ।
ਹੂੰ, ਠੀਕ ਹੈ ਬਾਈ।
ਹਾਂਜੀ ਬਾਈ।
ਬਾਈ ਕਹਿੰਦਾ ਅੱਜ ਦੇਖੋ ਬਾਈ ਕੱਚੀ ਆ, ਅੱਜ ਕੱਚੀਆਂ ਵਾਲਾ ਮੁੱਲ ਕਰ ਦਿਆਂਗੇ।
ਅੱਜ ਕੱਚੀਆਂ ਵਾਲਾ ਮੁੱਲ ਹੋਊਗਾ ਤਾਂ ਤਾਂ ਫੋਨ ਤੇ ਰੱਖਿਆ ਬਾਈ, ਕਈ ਵਾਰੀ ਕੋਈ ਵੇਚਣ ਵਾਲਾ ਬੰਦਾ ਲਿਆ ਸਕਦਾ।
ਸਹੀ ਗੱਲ ਆ ਬਾਈ।
ਅੱਜ ਬਾਈ ਆ ਜਿੱਦੇ ਤਿਆਰ ਹੋ ਗਈ, ਅੱਜ ਪੰਜ ਸੱਤ ਹਜ਼ਾਰ ਘੱਟ ਦੇਵਾਂਗੇ, ਪਰ ਜਿੱਦੇ ਤਿਆਰ ਹੋ ਗਈ ਬੰਦਾ ਆਪਣਾ ਨਫਾ ਵੀ ਲੈ ਸਕਦਾ ਇਹਦਾ।
ਠੀਕ ਹੈ ਬਾਈ।
ਹਾਂਜੀ ਬਾਈ।
ਅੱਜ ਬਾਈ ਕਹਿੰਦਾ ਵੀ ਪੰਜ ਸੱਤ ਹਜ਼ਾਰ ਬਾਈ ਘੱਟ ਹੀ ਦੇਵਾਂਗੇ ਤੇ ਮੁੱਲ ਨਹੀਂ ਇਹਦਾ ਬਾਹਲਾ ਕਰਦੇ, ਪਰ ਮੁੱਲ ਰੱਖਾਂਗੇ ਫੋਨ ਤੇ।
ਹਾਂਜੀ ਬਾਈ। ਮੁੱਲ ਬਾਈ ਫੋਨ ਤੇ ਰੱਖਾਂਗੇ ਇਹਦਾ ਜੀ।
ਬਾਕੀ ਥਣਾ ਥਣਾ ਦਾ ਇਹਦਾ ਸਾਈਜ਼ ਇੱਧਰੋਂ ਵੀ ਚੈੱਕ ਕਰਵਾ ਦਿੰਦੇ ਆ, ਇੱਕ ਨੰਬਰ।
ਬਾਕੀ ਪੇਟੇ ਦੀ ਗਾਂ ਬਾਈ, ਚੰਗਾ ਬੱਚਾ ਦੇਣ ਵਾਲੀ ਵਹਿੜ ਆ, ਵੱਡੀ ਬੁੱਢੀ ਬਹੁਤ ਆ।
ਸਹੀ ਗੱਲ ਆ। ਬਾਕੀ ਬਰੀਡ ਬਰੂਡ ਵੀ ਬੈਠ ਤੇ ਫੁੱਲ ਆ ਬਾਈ।
ਹਾਂਜੀ ਹਾਂ, ਦੁੱਧ ਵੀ ਛੱਬੀ ਸਤਾਈ ਕਿਲੋ ਕੱਢ ਦੂ ਆਰਾਮ ਨਾਲ ਬਾਈ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਰਿਓ ਬਾਈ ਕੰਟੈਕਟ।
ਹਾਂਜੀ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।